ਇਹ ਉਹ ਟੇ ਕੋਇ ਇੰਦਰਬਾਲ ਕਿੱਥੋਂ ਰਤੀਆ ਤੋਂ ਟਰਾਲਾ ਕਿੱਥੇ ਦਾ ਰਤੀਆ ਦਾ ਰਤੀਆ ਦਾ ਚਲਾਉਂਦੇ ਹੋ ਆਪਣੇ ਤੇ ਆਪਣਾਈ ਆ ਕਿਵੇਂ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ ਇੱਧਰ ਦੇਖੋ ਜਿਹੜਾ ਤੁਹਾਡਾ ਐਕਸੀਡੈਂਟ ਹੋਇਆ ਟਰਾਲਾ ਗਾ ਬਜੇ ਘਰਾਂ ਦੇ ਵਿੱਚ ਦੁਕਾਨਾਂ ਦੇ ਵਿੱਚ ਤਾਂ ਕਿਵੇਂ ਕਿ ਬਜੇ ਕਾਰਨ ਕੀ ਹੋਏ ਇਹ ਨੀਂਦ ਕਿ ਨਾਲੇ ਜਪਕਾ ਲੱਗ ਗਈ ਸੀ ਨੀਂਦ ਦੀ ਅੱਛਾ ਤੇ ਕੰਟਰੋਲ ਨਹੀਂ ਹੋਇਆ ਕੰਟਰੋਲ ਨਹੀਂ ਹੋਇਆ ਟਰਾਲੀ ਖਿੱਚ ਕੇ ਲੈ ਗਈ ਜੀ ਮੇਰੇ ਟਰਾਲੀ ਖਿੱਚ ਕੇ ਲੈ ਗਈ ਬ੍ਰੇਕ ਮਾਰੀ ਸੀ ਗੱਡੀ ਨੂੰ ਹਾਂਜੀ ਤੇ ਬ੍ਰੇਕ ਲੱਗੇ ਨਹੀਂ ਅੱਛਾ ਪਿੱਛਲੇ ਬੈਕ ਖਿੱਚ ਕੇ ਲੈ ਗਈ ਹਾਂ ਟਰਾਲੀ ਨੂੰ ਟੱਕ ਮਾਰਦੀ ਤੇ ਫਿਰ ਹੁਣ ਕੀ ਬਣੂਗਾ ਇਹਨਾਂ ਦਾ ਜਿਨ੍ਹਾਂ ਦਾ ਨੁਕਸਾਨ ਹੋਇਆ ਪਿੱਛਲੇ ਆ ਰਹੀ ਨੇ ਬ੍ਰਦਰ ਅੱਛਾ ਹਾਂ ਅੱਛਾ ਕਰਾਂਗੇ ਦੀ ਅੱਛਾ ਠੀਕ ਹੈ ਤਾਂ ਕੀ ਇਹ ਲੱਗਦਾ ਕਿ ਐ ਵੀ ਕੋਈ ਖਾਦਾ ਪੀਤਾ ਤਾਂ ਨਹੀਂ ਹੋਇਆ ਸੀ ਨਾ ਨਾ ਅੱਛਾ ਬੈਸ਼ ਨੂੰ ਬੈਸ਼ ਨੂੰ ਨੀਂਦ ਨੀਂਦ ਵੇਰ ਕਿੰਨਾ ਲਿਆ ਪਰਸੋਂ ਰਾਤ ਕਰੀ ਹੈ ਗਈ ਸੀ ਅੱਛਾ ਤੇ ਘਰੇ ਨੀਂਦ ਨੁੰਦ ਪੂਰੀ ਕਰਕੇ ਚੱਲੇ ਆਏ ਸੀ ਬਈ ਤੁਸੀਂ ਦੇਖੋ ਕਿ ਕਿੱਡਾ ਨੁਕਸਾਨ ਹੋ ਸਕਦਾ ਸੀ ਹੈ ਨਾ ਪਰਿਵਾਰ ਦਾ ਜੇ ਦਿਨੇ ਇਹ ਕੰਮ ਹੋਇਆ ਉਹਦਾ ਕਿੱਡਾ ਨੁਕਸਾਨ ਸੀ ਜਾਨਾ ਜਾ ਸਕਦੀ ਸੀ ਜੇ ਦਿਨੇ ਇਹ ਕੰਡ ਹੋਇਆ ਫਿਰ ਨੀਂਦੇ ਕਿਉਂ ਚਲਾਉਣੇ ਨਿੰਦਰੀ ਚਲਾਉਂਦੇ ਨਹੀਂ ਵੀਰੇ ਬਾਈ ਬਾਈ ਤਾਂਸ ਮੈਂ ਹੁਣੇ ਚੱਲਿਆ ਸੀ ਮਤਲਬ ਕਿ 15 20 ਮਿੰਟ ਪਹਿਲਾਂ ਚੱਲਿਆ ਸੀ ਮੇਰੇ ਕੋ ਆ ਹਾਟਲ ਤੋਂ ਅੱਛਾ ਹਾਂ ਚਾਚੂ ਪੀ ਕੇ ਹੂੰ ਤੇ 15 20 ਮਿੰਟ ਪਹਿਲਾਂ ਚੱਲਿਆ 15 ਮਿੰਟ ਹੀ ਹੋਏ ਦੀ ਸੀ ਅੱਛਾ ਹਾਂ ਉਸ ਚੀਜ਼ ਦਾ ਮੇਰੇ ਕੋਲ ਪ੍ਰੂਫ ਹੈਗਾ ਜੀ ਓਕੇ ਨਹੀਂ ਗੱਲ ਤਾਂ ਪ੍ਰੂਫ ਦੀ ਦਾ ਚਲੋ ਠੀਕ ਹੈ ਗੱਲ ਤਾਂ ਇਹ ਹੈ ਵੀ ਹੁਣ ਇਹਨਾਂ ਦਾ ਨੁਕਸਾਨ ਹੋਇਆ ਉਹ ਆ ਰਹੇ ਪਰਿਵਾਰ ਆ ਰਹੇ ਹਾਂ ਆ ਰਹੇ ਜੀ ਅੱਛਾ ਕੁਝ ਕਿਹਾ ਤਾਂ ਨਹੀਂ ਇਹਨਾਂ ਨੇ ਨਾ ਨਾ ਕੁਝ ਕੁਝ ਨਹੀਂ ਕਿਹਾ ਸੱਟਾ ਤੁਹਾਡੇ ਕਿੱਥੇ ਮਾੜੀ ਮੁੱਟੀ ਮਾੜੀ ਮੁੱਟੀ ਡਿਸ ਕਹਿੰਦੇ ਡਰਦਾ ਬਾਥਰੂਮਾਂ ਦੇ ਨਾਲ ਲੱਗੀ ਆ ਅੱਛਾ ਚਾਹ ਪਿਆਈ ਹੈ ਨਾ ਹਾਂ ਕਹਿੰਦਾ ਬੰਦੇ ਵਧੀਆ ਨੇ ਸਾਡੇ ਪੰਜਾਬੀ ਹੈ ਨਾ ਹਾਂ ਆ ਵੀ ਕੋ ਬੈਠਾ ਹੈ ਇਹਨਾਂ ਦੇ ਘਰੇ ਕੀ ਨਾਮ ਹੈ ਜੀ ਸੁਲਵੰਤ ਸਿੰਘ ਆ ਜੀ ਤੁਸੀਂ ਕਿੱਥੋਂ ਮੇਰਾ ਸੁਖੀ ਹਲ ਪਿੰਡ ਆਈ ਬੋੜਾ ਪਿੰਡ ਕੀ ਕਹਿੰਦਾ ਮੇਰੀ ਸਿਸਟਰ ਆਈ ਮੈਨੂੰ ਫੋਨ ਗਿਆ ਸਵੇਰੇ ਜਿਹੜਾ ਟਰਾਲਾ ਵੱਜਿਆ ਘਟ ਆ ਬੰਨ ਦੁਕਾਨਾਂ ਢਈਆਂ ਨੇ ਇਹਦੇ ਤੁਹਾਡੀ ਸਿਸਟਰ ਦੀ ਹਾਂਜੀ ਮੇਰੀ ਸਿਸਟਰ ਜੀ ਨੇ ਅੱਛਾ ਕਦੋਂ ਪਤਾ ਲੱਗਦਾ ਸਾਰੀ ਸਵੇਰੇ 4 ਵਜੇ ਪਤਾ ਲੱਗਿਆ ਜੀ ਸਵੇਰੇ 4 ਵਜੇ ਫਿਰ 1 ਲੱਖ ਦਾ ਡਰ ਦਾ ਮਾਹੌਲ ਹੋ ਗਿਆ ਉੱਪਰੋਂ 1 ਲੱਖ ਲੱਗਦਾ ਹੈ ਜੀ ਸਾਰਾ ਪਰਿਵਾਰ ਅੱਛਾ ਹਾਂਜੀ ਕੀ ਮੰਗ ਕਰਦੇ ਮੰਗ ਇਹ ਹੀ ਕਰਦਾ ਵੀ ਇਹਨਾਂ ਨੁਕਸਾਨਾਂ ਪਰਵਾਈ ਹੋਵੇ ਇਹਨਾਂ ਦੀ ਠੀਕ ਹੈ ਜੀ ਹਾਂ ਜੀ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਜਦੋਂ ਇਹ ਤੜਕੇ 3 ਵਜੇ ਲੱਗਿਆ ਜੀ ਅੱਛਾ ਕੀ ਕਰਦੇ ਸੀ ਉਸ ਟਾਈਮ ਸਤੇ ਅਸੀਂ ਤਾਂ ਸੁੱਤੇ ਪਏ تھے ਜੀ ਜਦੋਂ ਲੱਗਿਆ ਡੈਢ ਦੇ ਨੇ ਸਾਨੂੰ ਖੜਾਕਾ ਸੁਣਿਆ ਉੱਠ ਕੇ ਆ ਗਏ ਠੀਕ ਹੈ ਇਹਨੇ ਆਪਦੀ ਜਾਣ ਤੇ ਤਾਂ ਭਜਾਉਣ ਦੀ ਕੋਸ਼ਿਸ਼ ਕਰੀ ਆ ਠੀਕ ਹੈ ਪਰ ਨੁਕਸਾਨ ਇਹਦੇ ਆ ਨਹੀਂ ਦੇਖਿਆ ਜੀ ਮੈਂ ਖੜਾ ਲਾਂ ਜੀ ਠੀਕ ਹੈ ਕਿੱਥੇ ਇਹਦਾ ਜਦ ਦੇ ਰਤੀਆ ਕਹਿੰਦਾ ਜੀ ਰਤੀਆ ਕਹਿੰਦਾ ਠੀਕ ਹੈ ਹਾਂ ਜੀ ਤੇ ਛੋਟਾ ਨੁਕਸਾਨ ਕਿੰਨਾ ਹੋਇਆ ਆ ਦੇਖ ਲਓ ਜੀ ਹੁਣ ਸਾਡੇ ਸਾਹਮਣੇ ਕਿੰਨਾ ਹੋਇਆ ਅੱਛਾ ਆ ਮਹਿੰਦਰੀ ਦੇਖ ਲਓ ਤੁਸੀਂ ਇਹ ਸਾਡਾ ਸਾਡੇ ਹੀ ਕੁਝ ਨਹੀਂ ਹਾਂ ਜੀ ਹਾਂ ਤੰਨੇ ਤਾਂ ਕੰਨ ਹਾਂ ਜੀ ਅੱਛਾ ਇਹਨਾਂ ਦੇ ਹੋਰ ਇਹਨਾਂ ਦਾ ਕੀ ਕੀ ਨੁਕਸਾਨ ਹੋਇਆ ਛੋਟਾ ਦਾ ਮਤਲਬ ਦੁਕਾਨ ਟਹਿ ਗਈ ਸਮਾਨ ਹਾ ਮਸ਼ੀਨਰੀ ਗਈ ਸੀ ਸਾਡੀ ਤਾਂ ਮਸ਼ੀਨਰੀ ਵੀ ਗਈ ਜੀ ਮਸ਼ੀਨਰੀ ਦਾ ਚਲੋ ਆਦੇ ਦੁਕਾਨ ਹੀ ਖਤਮ ਹੋ ਗਈ ਜੇ ਇਹ ਗਾੜ ਦਿਨ ਚ ਹੁੰਦਾ ਤਾਂ ਜਾਨ ਵੀ ਜਾ ਸਕਦੀ ਸੀ ਕੀ ਪਤਾ ਉਹਰੇ 10-10 ਬੰਦੇ ਬੈਠੇ ਹੁੰਦੇ ਜੀ ਕੰਮ ਕਰਾਉਣ ਵਾਲੇ ਠੀਕ ਹੈ ਉਹ ਠੀਕ ਹੈ ਤੇ ਇਹ ਦੁਕਾਨਾਂ ਦੇ ਮਾਲਕ ਆਏ ਨਹੀਂ ਕੋਈ ਹਾਂ ਜੀ ਹੈਗੇ ਬੜੀ ਨੇ ਠੀਕ ਹੈ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਅਸੀਂ ਤਾਂ ਅਸੀਂ ਕਹਿੰਦੇ ਵੀ ਸਾਡਾ ਸਾਡਾ ਸਤਮਾਰਨ ਚਾਹੀਦਾ ਅੱਛਾ ਹਾਂ ਜੀ ਹਾਂ ਠੀਕ ਹੈ ਇਹ ਰਣਜੀਤ ਸਿੰਘ ਜੀ ਰਣਜੀਤ ਸਿੰਘ ਜੀ ਜਿਹੜੀ ਆ ਦੁਕਾਨ ਆ ਟੁੱਟੀ ਆ ਸਟੂਡੀਓ ਹਾਂਜੀ ਹਾਂਜੀ ਸਟੂਡੀਓ ਜੀ ਮੇਰੇ ਕਾਹਦਾ ਕੰਮ ਕਰਦੇ ਹੋ ਸਟੂਡੀਓ ਜੀ ਕਰਦਾ ਵੀਰ ਜੀ ਫੋਟੋਗ੍ਰਾਫੀ ਹਾਂਜੀ ਹਾਂਜੀ ਅੱਛਾ ਕਿੰਨਾ ਕ ਨੁਕਸਾਨ ਆਇਆ ਥੋਡੀ ਦੁਕਾਨਾਂ ਵਿੱਚ ਵੀਰ ਜੀ ਮੈਂ ਨੁਕਸਾਨ ਤਾਂ ਦੇਖੋ ਬਾਹਰੋਂ ਤਾਂ ਦੇਖਿਆ ਅੰਦਰੋਂ ਵਾਲੇ ਜਿਹੜੇ ਟੁੱਟੇ ਲੰਗਾ ਕੋਈ ਪਤਾ ਲੱਗਣਾ ਜੀ ਅੰਦਰੋਂ ਮਾਰ ਮੇਨ ਤਾਂ ਥੋੜਾ ਸ਼ਟਰ ਟੁੱਟਿਆ ਹੋਣਾ ਹਾਂਜੀ ਹਾਂਜੀ ਤੇ ਕਦੋਂ ਪਤਾ ਲੱਗਦਾ ਤੁਹਾਨੂੰ ਵੀ ਇਹ ਸ਼ਟਰ ਟੁੱਟ ਗਿਆ ਥੋੜਾ ਵੀਰ ਜੀ 3 ਵਜੇ ਇਹਨਾਂ ਮੁੰਡੇ ਨੇ ਫੋਨ ਕੀਤਾ ਸੀ ਵੀ ਰਣਜੀਤ ਐ ਕਰਕੇ ਵੀ ਰਾਤ ਢਾਲਾ ਹਣ ਹੁਣ ਕਿੰਨੇ ਦਾ ਨੁਕਸਾਨ ਹੋਇਆ ਟੋਟਲ ਜੇ ਆਪਾਂ ਮਲਾਈਏ ਦੇਖੋ ਜੀ ਟੋਟਲ ਦਾ ਹੁਣ ਬਾਅਦ ਚ ਪਤਾ ਲੱਗੂਗਾ ਜੀ ਹੁਣ ਆਪਾਂ ਕਹਿ ਸਕਦੇ ਜੀ ਨੁਕਸਾਨ ਤੁਸੀਂ ਸਾਹਮਣੇ ਖੁੱਲ੍ਹੇ ਕਿੰਨਾ ਨੁਕਸਾਨ ਹੈ ਠੀਕ ਹੈ ਹਾਂਜੀ ਇਸ ਦਾ ਪ੍ਰਸ਼ਾਸਨ ਦੱਸ ਸਕਦੇ ਵੀਰ ਜੀ ਹਾਂ ਵੀ ਜੋ ਵੀ ਨੁਕਸਾਨ ਸਾਡਾ ਹੋਇਆ ਉਹ ਦਿੱਤਾ ਜਾਵੇ ਬਸ ਠੀਕ ਹੈ

ਉਹ ਡੋਟੀ ਜਿਹੜਾ ਇਹਨੂੰ ਮੈਂ ਕਰਾ ਰਿਹਾ ਉਹ ਤੇ ਜਿਹੜਾ ਹੱਥ ਪੜੀ ਅੰਦੀ ਇਹ ਕੋਈ ਮੁੰਡਾ ਜਿਹੜਾ ਆਪਣੇ ਸਕੱਤਰ ਦੇ ਆ ਮੋਰਚਾ ਦਾ ਚੰਗਾ ਆ ਉਹ ਆ ਨਾਮ ਦਾ ਨਾ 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 ਨੰਬਰੇ ਸ਼ੌਟ ਮਾਰ ਲਓ ਫਾਇਰ ਇਹਦਾ ਸਾਡੀਆਂ ਮਸ਼ੀਨਰੀ ਅੰਦਰ ਇਹ ਸਾਰੀ ਹੋਰ ਹੀ ਮਸ਼ੀਨ ਮਹਿੰਗੀ ਜਿਹੜੀ ਪਈ ਹੈ ਕਿੰਦਰਾ ਇੱਕ ਕੰਮ ਚਲ ਚੰਦ ਜਿਹੜਾ ਕੰਮ ਆਉਗਾ ਸਾਹ ਹੋ ਕੀ ਨਾ ਨਰੇ ਜਗਦੀਪ ਸਿੰਘ ਜੀ ਜਗਦੀਪ ਜੀ ਕਦੋਂ ਪਤਾ ਲੱਗਦਾ ਹੈ ਕਿ ਉਹ ਹੇਟ ਰੰਨਾ ਸਦਕਾਣਾ ਚਾਕੇ ਵੱਜਦਾ ਹੈ ਤੇ ਕਦੋਂ ਪਤਾ ਲੱਗਦਾ ਇਹਨਾਂ ਦੇ ਪਰਿਵਾਰ ਨੂੰ ਜੀ ਜਦੋਂ ਅਚਾਨਕ ਇੱਕ ਖੜਕੇ ਦੀ ਤਰ੍ਹਾਂ ਸੁਣਦੇ ਹਨ ਇਹਨਾਂ ਨੂੰ ਤੇ ਜਾਣ ਕੇ ਅੰਦਰੋਂ ਡਰ ਕੇ ਉੱਠਦੇ ਆ ਜੀ ਤੇਰੇ ਬਾਹਰ ਆ ਕੇ ਦੇਖਦੇ ਆ ਫਿਰ ਪਤਾ ਚੱਲਦਾ ਰਾਤ ਨੂੰ ਤਕਰੀਬਨ 3:00 ਵਜੇ ਦੀ ਗੱਲ ਹੈ ਜੀ ਠੀਕ ਹੈ ਤੇ 4:00 ਵਜੇ ਦੀ ਤਾਂ 3:00 ਵਜੇ ਹਾਂ ਜੀ ਠੀਕ ਹੈ ਤੁਹਾਨੂੰ ਕਦੋਂ ਪਤਾ ਲੱਗਿਆ ਫੋਨ ਗਿਆ ਜਾਂ ਆਪ ਆ ਗਏ ਇਸਦਾ ਹੀ ਆਪੇ ਆਏ ਆ ਜੀ ਸਾਨੂੰ ਪਤਾ ਨਹੀਂ ਲੱਗੇ ਕੀ ਮੰਗ ਕਰਦੇ ਹੋ ਪਰਵਾਰ ਲਈ ਕੀ ਮੰਗ ਕਰਦੇ ਬੜਾ ਹਾਸਾ ਹੋ ਜਾਂਦਾ ਜੇ ਦਿਨ ਦਾ ਟ ਹਾਂਜੀ ਹਾਦਸਾ ਤਾਂ ਹੋ ਸਕਦਾ ਵੀ ਜੇ ਕੋਈ ਬੰਦਾ ਅੰਦਰ ਹੁੰਦਾ ਜੀ ਤਾਂ ਜਾਨੀ ਮਾਨੀ ਨੁਕਸਾਨ ਵੀ ਹੋ ਸਕਦਾ ਸੀ। ਤੇ ਬਾਕੀ ਆਪਾਂ ਨੂੰ ਪਤਾ ਵੀ ਠੀਕ ਗਰੀਬ ਪਰਿਵਾਰਾ ਜੀ ਇਹ। ਹਾਂ। ਮਾਦੂ ਤੇ ਚਾਹੂ ਚਾਹੀਦੀ ਇਹਨਾਂ ਨੂੰ ਇਹ ਜੀ। ਆਪਣੀ ਦੁਕਾਨ ਤੋਂ ਗੁਜ਼ਾਰਾ ਕਰਦੇ ਨੇ। ਅੱਛਾ। ਹਾਂਜੀ।